ਨਰੇਸ਼ ਕੁਮਾਰ Goel, ਐਕਸ ਚੇਅਰਮੈਨ IMPROVEMENT ਟਰੱਸਟ ਬਟਾਲਾ। ਅੱਜ ਬਹੁਤ ਹੀ ਖੁਸ਼ ਮਾਹੌਲ ਦੇ ਵਿੱਚ ਆਪਣੇ ਆਉਣ ਵਾਲੇ ਤਿਉਹਾਰਾਂ ਦੀਆਂ ਔਰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਆਪਣੇ ਬਟਾਲਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਔਰ ਸਾਡੇ ਆਮ ਆਦਮੀ ਪਾਰਟੀ ਦੇ ਸਮੂਹ ਵਰਕਰ, ਵਲੰਟੀਅਰ, ਲੀਡਰ ਸਾਹਿਬਾਨ ਔਰ ਦੇਸ਼ ਵਾਸੀਆਂ ਨੂੰ ਔਰ ਵੱਖ-ਵੱਖ ਦੇਸ਼ਾਂ 'ਚ ਰਹਿਣ ਵਾਲੇ ਇੰਡੀਅਨ ਭਾਰਤੀ ਜਿਹੜੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਨੂੰ ਚਾਹੀਦਾ ਕਿ ਪੰਦਰਾਂ ਅਗਸਤ ਜਿਹੜਾ ਸਾਡਾ ਉਨਾਸੀਵਾਂ ਇੰਡੀਪੈਂਡੈਂਸ ਡੇ ਆ ਰਿਹਾ ਵਾ, ਉਸ ਦਿਨ ਆਪਾਂ ਧੂਮ-ਧਾਮ ਨਾਲ ਇਹਦੇ ਵਿੱਚ ਹਿੱਸਾ ਲਈਏ, ਬੱਚਿਆਂ ਦਾ ਹੌਸਲਾ ਵਧਾਈਏ ਔਰ ਪ੍ਰੇਅਰ ਔਰ ਜਿਹੜੇ ਵੀ ਰੰਗਾਰੰਗ ਕਾਰਜਕ੍ਰਮ ਰੱਖੇ ਜਾਂਦੇ ਆ ਦੇਸ਼ ਦੀ ਖੁਸ਼ਹਾਲੀ ਵਾਸਤੇ, ਜਿਹੜੇ ਸੈਨਿਕਾਂ ਦੇ ਪ੍ਰਬੰਧ ਕੀਤੇ ਜਾਂਦੇ ਆ ਜਾਂ ਸੈਨਿਕਾਂ ਦੇ ਪ੍ਰੋਗਰਾਮ ਰੱਖੇ ਜਾਂਦੇ ਆ, ਉਹਨਾਂ ਵਿੱਚ ਹਿੱਸਾ ਲੈ ਕੇ ਸਾਰਿਆਂ ਦੀ ਹੌਸਲਾ ਅਫਜ਼ਾਈ ਕਰੀਏ। ਇਹਦੇ ਨਾਲ ਨਾਲ ਹੀ ਜਿਹੜਾ ਆਉਣ ਵਾਲਾ ਸ੍ਰੀ ਜਨਮ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਹੈ, ਉਹ ਜਲਦੀ ਇਸ ਤੋਂ ਬਾਅਦ ਆ ਰਿਹਾ ਵਾ, ਉਹ ਵੀ ਖੁਸ਼ੀਆਂ ਭਰਿਆ ਅਸੀਂ ਆਪਣੇ ਸਾਰੇ ਭੈਣ ਭਰਾਵਾਂ ਨਾਲ, ਪਰਿਵਾਰ ਨਾਲ, ਬੱਚਿਆਂ ਨਾਲ, ਦੇਸ਼ ਵਾਸੀਆਂ ਨਾਲ, ਮੁਹੱਲਾ ਵਾਸੀਆਂ ਨਾਲ ਔਰ ਸ਼ਹਿਰ ਵਾਸੀਆਂ ਨਾਲ ਔਰ ਪਾਰਟੀ ਵਰਕਰਾਂ ਨਾਲ ਰਲ ਮਿਲ ਕੇ ਮਨਾਈਏ ਔਰ ਇਸ ਦਿਨ ਦੀ ਮੁਬਾਰਕਬਾਦ ਇੱਕ ਦੂਜੇ ਨੂੰ ਦਈਏ। ਔਰ ਇੱਕ ਉਮੀਦ ਕਰਦਾ ਹਾਂ ਕਿ ਆਉਣ ਵਾਲਾ ਟਾਈਮ ਜਿਹੜਾ ਵਾ, ਉਹ ਸਾਰੇ ਹਿੰਦੁਸਤਾਨ ਵਾਸਤੇ ਔਰ ਹਿੰਦੂਆਂ ਵਾਸਤੇ ਜਿਹੜਾ ਵਧੀਆ ਆਏਗਾ ਔਰ ਵਧੀਆ ਹੀ ਰਹੇਗਾ ਔਰ ਖੁਸ਼ੀਆਂ ਭਰਾ ਰਹੇਗਾ। ਔਰ ਫਿਰ ਇੱਕ ਵਾਰੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਔਰ ਜਨਮ ਅਸ਼ਟਮੀ, ਕ੍ਰਿਸ਼ਨ ਜਨਮ ਅਸ਼ਟਮੀ ਦੀ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸ ਮੁਬਾਰਕ ਮੌਕੇ ਤੇ ਮੈਂ ਧੰਨਵਾਦ ਕਰਦਾ ਜੀ।